ਅਗਲੀ ਖਬਰ ਵੱਲ ਜਾਈਏ ਤੇ ਇੱਕ California ਦੇ ਕੈਦੀ ਦੀ ਵਾਈਫ ਨੇ ਪੰਜ ਪੁਆਇੰਟ ਛੇ ਮਿਲੀਅਨ ਡਾਲਰ ਦਾ ਵਰਡਿਕਟ ਆ ਉਹ ਡਿਪਾਰਟਮੈਂਟ ਆਫ ਕਰੈਕਸ਼ਨ ਦੇ ਅਗੇਂਸਟ ਜਿੱਤਿਆ ਹੈਗਾ। ਅਹ ਕਹਿੰਦੇ ਪਈ ਇਹ ਲੇਡੀ ਜੋ ਆ ਉਹ ਆਪਣੇ ਹਸਬੈਂਡ ਨੂੰ ਜੇਲ੍ਹ ਦੇ ਵਿੱਚ ਮਿਲਣ ਗਈ ਚਾਰ ਘੰਟੇ ਦੀ ਡਰਾਈਵ ਕਰਕੇ ਤੇ ਚਾਪੀ ਏਰੀਆ ਜੋ California ਦਾ ਹੈਗਾ, ਛੇ ਸਤੰਬਰ ਦੋ ਹਜ਼ਾਰ ਉੱਨੀ ਨੂੰ।
ਜੀ।
ਕ੍ਰਿਸਟੀਨਾ ਕਾਰਡੇਨਸ ਨਾਮ ਦੀ ਇਸ ਬੀਬੀ ਨੂੰ ਸਟ੍ਰਿਪ ਸਰਚ ਕੀਤਾ ਗਿਆ ਫॉਰ ਡਰੱਗ ਤੇ pregnancy test, X-ray, C T scan ਤੇ ਉਹਨੂੰ ਹਸਪਤਾਲ ਤੱਕ ਲਿਜਾਇਆ ਗਿਆ। ਜਦੋਂ ਲੈ ਕੇ ਗਏ ਜਾਂ ਵਾਪਸ ਲਿਆਂਦਾ, ਉਹਨੂੰ ਬਾਥਰੂਮ ਤੱਕ ਵੀ ਯੂਜ਼ ਨਹੀਂ ਕਰਨ ਦਿੱਤਾ ਗਿਆ ਤੇ ਮੇਲ ਡਾਕਟਰ ਨੇ ਸੈਕਸ਼ੂਅਲੀ ਕਹਿੰਦੇ ਵਾਇਲੇਟ ਕੀਤਾ ਉਹਦੇ ਜਿਹੜੇ ਹੱਕ ਹੈਗੇ ਆ। ਸੋ ਉਹ ਕਹਿੰਦੀ ਵੀ ਮੇਰਾ ਅਹ, ਇਹ ਤਾਂ ਕੋਈ ਇਰਾਦਾ ਨਹੀਂ ਸੀ ਵੀ ਲਾਸੂਟ ਕਰਨ ਦਾ, ਪਰ ਹੋਰ ਲੋਕਾਂ ਨਾਲ ਵੀ ਇਹ ਚੀਜ਼ ਵਾਪਰ ਸਕਦੀ ਆ, ਇਸ ਕਰਕੇ ਜਿਹੜਾ ਮੈਂ ਲਾਸੂਟ ਫਾਈਲ ਕੀਤਾ ਹੈਗਾ। ਪ੍ਰਿਜ਼ਨ ਦਾ ਰੂਲ ਇਹ ਆ ਵੀ ਜਿਹੜਾ ਵੀ ਕੋਈ ਬੰਦਾ ਮਿਲਣ ਜਾਂਦਾ ਆ, ਉਹਨੂੰ ਜਿਹੜਾ ਆ ਐਕਸ-ਰੇ ਦੇ ਰਾਹੀਂ ਅਹ, ਪਹਿਲਾਂ ਚੈੱਕ ਕੀਤਾ ਜਾਂਦਾ ਹੈਗਾ ਮਸ਼ੀਨ ਦੇ ਰਾਹੀਂ। ਜੇ ਕੋਈ ਫੋਰਨ ਆਬਜੈਕਟ ਜਾਂ ਕੁਝ ਹੋਰ ਹੋਵੇ, ਫੇਰ ਬਾਡੀ ਸਰਚ ਹੋ ਸਕਦੀ ਹੈਗੀ ਆ। ਪਰ ਕਹਿੰਦੇ ਨਾ ਤਾਂ ਐਕਸ-ਰੇ ਦੇ ਵਿੱਚ ਨਾ ਸੀਟੀ ਸਕੈਨ ਦੇ ਵਿੱਚ ਕੋਈ ਇਦਾਂ ਦਾ ਐਵੀਡੈਂਸ ਆਇਆ ਸੀ, ਪਰ ਬਾਅਦ ਦੇ ਵਿੱਚ ਉਸ ਨੂੰ ਜਿਹੜਾ ਪੂਰੀ ਤਰ੍ਹਾਂ ਸਟ੍ਰਿਪ ਸਰਚ ਕੀਤਾ ਗਿਆ ਤੇ ਬਹੁਤ ਜ਼ਿਆਦਾ ਉਹਦੀ ਹਿਊਮਿਲੀਏਸ਼ਨ ਉਹ ਕੀਤੀ ਗਈ।
ਜੀ।
ਬਾਅਦ ਦੇ ਵਿੱਚ ਉਸ ਨੇ ਜਿਹੜਾ ਲਾਸੂਟ ਫਾਈਲ ਕੀਤਾ ਤੇ ਹੁਣ ਡਿਪਾਰਟਮੈਂਟ ਆਫ ਕਰੈਕਸ਼ਨਸ ਨੇ ਉਹ ਲਾਸੂਟ ਜਿਹੜਾ ਆ ਸੈਟਲ ਕਰ ਲਿਆ। ਸੋ ਪੰਜ ਪੁਆਇੰਟ ਛੇ ਮਿਲੀਅਨ ਡਾਲਰ ਦਾ ਟੋਟਲ ਇਹ ਸੈਟਲਮੈਂਟ ਹੋਈ ਆ, ਜਿਹਦੇ ਵਿੱਚੋਂ ਤਿੰਨ ਤਿੰਨ ਪੁਆਇੰਟ ਛੇ million dollar department of corrections ਦਊਗੀ। ਬਾਕੀ ਦੇ ਜਿਹੜੇ ਡਿਫੈਂਡੈਂਟਸ ਆ, ਜਿਨ੍ਹਾਂ ਚ ਦੋ ਕਰੈਕਸ਼ਨਲ ਆਫੀਸਰਸ, ਇੱਕ ਡਾਕਟਰ ਤੇ ਇੱਕ ਐਡਵੈਂਟਿਸਟ ਹੈਲਥ ਤੇਹਾਚਾਪੀ ਵੈਲੀ ਹਸਪੀਟਲ ਦਾ ਹੈਗਾ, ਉਹ ਉਹਨਾਂ ਨੂੰ ਦੇਣੇ ਪੈਣਗੇ।
ਜੀ, ਅਗਲੀ ਖਬਰ।
ਅਗਲੀ ਖਬਰ ਵੱਲ ਜਾਈਏ ਤੇ ਇੱਕ California ਦੇ ਕੈਦੀ ਦੀ ਵਾਈਫ ਨੇ ਪੰਜ ਪੁਆਇੰਟ ਛੇ ਮਿਲੀਅਨ ਡਾਲਰ ਦਾ ਵਰਡਿਕਟ ਆ ਉਹ ਡਿਪਾਰਟਮੈਂਟ ਆਫ ਕਰੈਕਸ਼ਨ ਦੇ ਅਗੇਂਸਟ ਜਿੱਤਿਆ ਹੈਗਾ। ਅਹ ਕਹਿੰਦੇ ਪਈ ਇਹ ਲੇਡੀ ਜੋ ਆ ਉਹ ਆਪਣੇ ਹਸਬੈਂਡ ਨੂੰ ਜੇਲ੍ਹ ਦੇ ਵਿੱਚ ਮਿਲਣ ਗਈ ਚਾਰ ਘੰਟੇ ਦੀ ਡਰਾਈਵ ਕਰਕੇ ਤੇ ਚਾਪੀ ਏਰੀਆ ਜੋ California ਦਾ ਹੈਗਾ, ਛੇ ਸਤੰਬਰ ਦੋ ਹਜ਼ਾਰ ਉੱਨੀ ਨੂੰ।
ਜੀ।
ਕ੍ਰਿਸਟੀਨਾ ਕਾਰਡੇਨਸ ਨਾਮ ਦੀ ਇਸ ਬੀਬੀ ਨੂੰ ਸਟ੍ਰਿਪ ਸਰਚ ਕੀਤਾ ਗਿਆ ਫॉਰ ਡਰੱਗ ਤੇ pregnancy test, X-ray, C T scan ਤੇ ਉਹਨੂੰ ਹਸਪਤਾਲ ਤੱਕ ਲਿਜਾਇਆ ਗਿਆ। ਜਦੋਂ ਲੈ ਕੇ ਗਏ ਜਾਂ ਵਾਪਸ ਲਿਆਂਦਾ, ਉਹਨੂੰ ਬਾਥਰੂਮ ਤੱਕ ਵੀ ਯੂਜ਼ ਨਹੀਂ ਕਰਨ ਦਿੱਤਾ ਗਿਆ ਤੇ ਮੇਲ ਡਾਕਟਰ ਨੇ ਸੈਕਸ਼ੂਅਲੀ ਕਹਿੰਦੇ ਵਾਇਲੇਟ ਕੀਤਾ ਉਹਦੇ ਜਿਹੜੇ ਹੱਕ ਹੈਗੇ ਆ। ਸੋ ਉਹ ਕਹਿੰਦੀ ਵੀ ਮੇਰਾ ਅਹ, ਇਹ ਤਾਂ ਕੋਈ ਇਰਾਦਾ ਨਹੀਂ ਸੀ ਵੀ ਲਾਸੂਟ ਕਰਨ ਦਾ, ਪਰ ਹੋਰ ਲੋਕਾਂ ਨਾਲ ਵੀ ਇਹ ਚੀਜ਼ ਵਾਪਰ ਸਕਦੀ ਆ, ਇਸ ਕਰਕੇ ਜਿਹੜਾ ਮੈਂ ਲਾਸੂਟ ਫਾਈਲ ਕੀਤਾ ਹੈਗਾ। ਪ੍ਰਿਜ਼ਨ ਦਾ ਰੂਲ ਇਹ ਆ ਵੀ ਜਿਹੜਾ ਵੀ ਕੋਈ ਬੰਦਾ ਮਿਲਣ ਜਾਂਦਾ ਆ, ਉਹਨੂੰ ਜਿਹੜਾ ਆ ਐਕਸ-ਰੇ ਦੇ ਰਾਹੀਂ ਅਹ, ਪਹਿਲਾਂ ਚੈੱਕ ਕੀਤਾ ਜਾਂਦਾ ਹੈਗਾ ਮਸ਼ੀਨ ਦੇ ਰਾਹੀਂ।
ਜੇ ਕੋਈ ਫੋਰਨ ਆਬਜੈਕਟ ਜਾਂ ਕੁਝ ਹੋਰ ਹੋਵੇ, ਫੇਰ ਬਾਡੀ ਸਰਚ ਹੋ ਸਕਦੀ ਹੈਗੀ ਆ। ਪਰ ਕਹਿੰਦੇ ਨਾ ਤਾਂ ਐਕਸ-ਰੇ ਦੇ ਵਿੱਚ, ਨਾ ਸੀਟੀ ਸਕੈਨ ਦੇ ਵਿੱਚ ਕੋਈ ਇਦਾਂ ਦਾ ਐਵੀਡੈਂਸ ਆਇਆ ਸੀ। ਪਰ ਬਾਅਦ ਦੇ ਵਿੱਚ ਉਸ ਨੂੰ ਜਿਹੜਾ ਪੂਰੀ ਤਰ੍ਹਾਂ ਸਟ੍ਰਿਪ ਸਰਚ ਕੀਤਾ ਗਿਆ ਤੇ ਬਹੁਤ ਜ਼ਿਆਦਾ ਉਹਦੀ ਹਿਊਮਿਲੀਏਸ਼ਨ ਉਹ ਕੀਤੀ ਗਈ। ਬਾਅਦ ਦੇ ਵਿੱਚ ਉਸ ਨੇ ਜਿਹੜਾ ਲਾਸੂਟ ਫਾਈਲ ਕੀਤਾ ਤੇ ਹੁਣ ਡਿਪਾਰਟਮੈਂਟ ਆਫ ਕਰੈਕਸ਼ਨਸ ਨੇ ਉਹ ਲਾਸੂਟ ਜਿਹੜਾ ਆ ਸੈਟਲ ਕਰ ਲਿਆ। ਸੋ ਪੰਜ ਪੁਆਇੰਟ ਛੇ ਮਿਲੀਅਨ ਡਾਲਰ ਦਾ ਟੋਟਲ ਇਹ ਸੈਟਲਮੈਂਟ ਹੋਈ ਹੈ, ਜਿਹਦੇ ਵਿੱਚੋਂ ਤਿੰਨ ਤਿੰਨ ਪੁਆਇੰਟ ਛੇ million dollar department of corrections ਦਊਗੀ। ਬਾਕੀ ਦੇ ਜਿਹੜੇ ਡਿਫੈਂਡੈਂਟਸ ਆ, ਜਿਨ੍ਹਾਂ ਚ ਦੋ ਕਰੈਕਸ਼ਨਲ ਆਫੀਸਰਸ, ਇੱਕ ਡਾਕਟਰ ਤੇ ਇੱਕ ਐਡਵੈਂਟਿਸ ਹੈਲਥ ਤੇ ਚਾਪੀ ਵੈਲੀ ਹਸਪੀਟਲ ਦਾ ਹੈਗਾ, ਉਹ ਉਹਨਾਂ ਨੂੰ ਦੇਣੇ ਪੈਣਗੇ।
ਜੀ, ਅਗਲੀ ਖਬਰ।